ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅ, ਅੱਜ ਆਪਾਂ ਗੱਲ ਕਰਦੇ ਹਾਂ ਸਿੱਖੀ ਦੇ ਕਿਰਦਾਰ ਬਾਰੇ। ਸਾਡੇ ਨਾਲ ਅੱਜ ਬਾਬਾ ਜੀ ਮੌਜੂਦ ਨੇ, ਅ, ਬਾਬਾ ਜੀ PARGAT SINGH CANADAIN।
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਸਿੰਘ ਸਾਹਿਬ ਬਾਬਾ PARGAT SINGH CANADAIN, ਜੋ ਕਿ ਬਹੁਤ ਗੁਰਮੁਖ ਪਿਆਰੇ ਦਾਸ ਨੂੰ ਜਾਣਦੇ ਆ, ਵਿਦੇਸ਼ਾਂ 'ਚ ਵੀ, ਦੇਸਾਂ ਪ੍ਰਦੇਸ਼ਾਂ ਦੀ ਸਾਰੀ ਸੰਗਤ ਨੂੰ ਜੋ ਕਿ ਪਤਾ ਹੈ ਕਿ ਆਪਾਂ ਸਿੱਖੀ ਸਰੂਪ ਦੇ ਬਾਰੇ ਕਿਤਨਾ ਬਚਨ ਬਿਲਾਸ ਕਰਨਾ। ਸਤਿਗੁਰੂ ਸਾਹਿਬ ਸਾਹਿਬ ਕਮਾਲ ਬਾਦਸ਼ਾਹ ਦਰਵੇਸ਼ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਫਰਮਾਨ ਹੈ, ਰਹਿਣੀ ਰਹੇ ਸੋਈ ਸਿੱਖ ਮੇਰਾ, ਉਹ ਸਾਹਿਬ ਮੈਂ ਉਸਕਾ ਚਿਹਰਾ। ਭਾਵ ਹਰ ਇੱਕ ਕੋਈ ਕਹਿੰਦਾ ਕਿ ਮੈਂ ਸਿੱਖ ਹਾਂ, ਪਰ ਸਿੱਖ ਸਿੱਖ ਬਣਨਾ ਬਹੁਤ ਔਖਾ। ਕੱਲਾ ਭਾਵ ਸਿੱਖ ਇਹ ਨਾਮ ਦਾ ਸਿੱਖ ਨਹੀਂ, ਨਾਮ ਜਿਹੜੀ ਹੈ ਗੁਰਬਾਣੀ ਦਾ ਨਾਮ, ਗੁਰਬਾਣੀ ਸਿੱਖਣ ਦੇ ਨਾਲ ਆਪਾਂ ਸਿੱਖ ਬਣ ਸਕਦੇ ਹਾਂ। ਤੇ ਸਿੱਖਣ ਦਾ ਭਾਵ ਕਿ ਹਰ ਵੇਲੇ ਆਪਾਂ ਇਹ ਬਚਨ ਬਿਲਾਸ ਸਿੱਖਦੇ ਰਹਿਣਾ। ਤੇ ਸਤਿਗੁਰੂ ਸਾਹਿਬ ਜੀ ਨੇ ਬਹੁਤ ਆਪਾਂ ਨੂੰ ਵੱਡਾ ਮਹਾਨ ਅਹੁਦਾ ਦਿੱਤਾ ਹੈ, ਰਹਿਣੀ ਰਹੇ ਸੋਈ ਸਿੱਖ ਮੇਰਾ, ਉਹ ਸਾਹਿਬ ਮੈਂ ਉਸਕਾ ਚਿਹਰਾ। ਕਹਿੰਦੇ ਜਿਹੜਾ ਰਹਿਤ ਮਰਜ਼ਾਦਾ ਰੱਖਦਾ ਹੈ ਉਹ ਸਿੱਖ ਹੈ, ਤੇ ਜਿਹੜਾ ਸਿੱਖ ਮਰਜ਼ਾਦਾ ਨਹੀਂ ਰੱਖਦਾ ਤੇ ਫਿਰ ਉੱਥੇ ਸਤਿਗੁਰੂ ਸਾਹਿਬ ਜੀ ਫਰਮਾਨ ਕਰਦੇ ਹਨ, ਕਹਿੰਦੇ ਜੋ ਕਿ ਇਹ ਗੁਰਬਾਣੀ ਨਹੀਂ ਪੜ੍ਹਦੇ ਤੇ ਇਹ ਫਿਰ ਕਹਿੰਦੇ ਸਾਬਤ ਸੂਰਤ ਰੱਬ ਦੀ ਭੰਨੇ ਬੇਈਮਾਨ, ਦਰਗਾਹ ਢੋਈ ਨਾ ਮਿਲੈ। ਕਹਿੰਦੇ ਉਹਨੂੰ ਦਰਗਾਹ ਦੇ ਵਿੱਚ ਵੀ ਢੋਈ ਨਹੀਂ ਮਿਲਦੀ ਜਿਹੜਾ ਸਤਿਗੁਰੂ ਦੀ ਸਿੱਖੀ ਦੇ ਬਾਰੇ ਜੇ ਭਾਵ ਕਿ ਮਹਾਰਾਜ ਜੀ ਨੇ ਸਾਬਤ ਸੂਰਤ ਬਣਾਇਆ ਹੈ ਤੇ ਉਹਦੇ ਨਾਲ ਛੇੜਖਾਨੀ ਕਰਦਾ ਹੈ ਕੁਦਰਤ ਦੇ ਨਾਲ, ਉਹ ਕੋਈ ਉਹ ਫਿਰ ਕਿਰਤ ਘਣਾ ਦੇ ਵਿੱਚ ਵਸ ਆ ਜਾਂਦਾ ਹੈ। ਤੇ ਫਿਰ ਰਹਿਣੀ ਰਹੇ ਸੋਈ ਸਿੱਖ ਮੇਰਾ, ਉਹ ਸਾਹਿਬ ਮੈਂ ਉਸਕਾ ਚਿਹਰਾ।